ਅੱਜ ਕੱਲ੍ਹ ਚਾਹੇ ਪ੍ਰਾਈਵੇਟ ਸਕੂਲਾਂ ਦਾ ਰੁਝਾਨ ਵੱਧ ਰਿਹਾ ਹੈ ਅਤੇ ਹਰ ਕੋਈ ਪ੍ਰਾਈਵੇਟ ਸਕੂਲਾਂ ਵੱਲ ਜਾ ਰਿਹਾ ਹੈ, ਪਰ ਪੰਜਾਬ ਵਿੱਚ ਕਈ ਸਰਕਾਰੀ ਸਕੂਲ ਇਸ ਤਰ੍ਹਾਂ ਦੇ ਵੀ ਹਨ ਜੋ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾ ਰਹੇ ਹਨ। ਮਾਨਸਾ ਜ਼ਿਲ੍ਹੇ ਵਿੱਚ ਪੈਂਦੇ ਸਰਦੂਲਗੜ੍ਹ ਦੇ ਪਿੰਡ ਕੌੜੀ ਵਾੜਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਨੁਹਾਰ ਸਕੂਲ ਦੇ ਸਟਾਫ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬਦਲ ਚੁੱਕੀ ਹੈ। ਇਸ ਦੇ ਵਿੱਚ ਸਭ ਤੋਂ ਵੱਡਾ ਹੱਥ ਉੱਥੋਂ ਦੇ ਇੰਚਾਰਜ ਪ੍ਰਦੀਪ ਕੁਮਾਰ ਦਾ ਹੈ। ਇਹ ਸਕੂਲ ਕਿਸੇ ਮਾਡਲ ਸਕੂਲ ਦੀ ਤਰ੍ਹਾਂ ਹੀ ਦਿਖਾਈ ਦਿੰਦਾ ਹੈ। ਇਸ ਸਕੂਲ ਵਿੱਚ ਬਣੀਆਂ ਪਾਰਕਾਂ, ਲੱਗੇ ਝੂਲੇ ਇਸ ਗੱਲ ਦਾ ਸਬੂਤ ਹਨ। ਅੱਜ ਇਸ ਸਕੂਲ ਵਿੱਚ ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ ਪ੍ਰੋਗਰਾਮ ਕਰਵਾਇਆ ਗਿਆ। ਇੱਥੋਂ ਦੇ ਗੁਰਦੁਆਰਾ ਸਾਹਿਬ ਵਿੱਚ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਅਤੇ ਲੰਗਰ ਛਕਾਇਆ ਗਿਆ ਤੇ ਸਕੂਲ ਵਿੱਚ ਰੰਗਾਰੰਗ ਪ੍ਰੋਗਰਾਮ ਕਰਵਾਏ ਗਏ। ਇਸ ਮੌਕੇ ਐਸਡੀਐਮ ਲਤੀਫ ਅਹਿਮਦ, ਬੀਪੀਈਓ ਸ਼੍ਰੀਮਤੀ ਸਰੋਜਬਾਲਾ ਤੇ ਪਿੰਡ ਦੀ ਪੰਚਾਇਤ ਅਤੇ ਸਮੂਹ ਨਿਵਾਸੀ ਸ਼ਾਮਿਲ ਸਨ। ਇਸ ਮੌਕੇ ਸਕੂਲ ਦੇ ਹੈੱਡਮਾਸਟਰ ਪ੍ਰਦੀਪ ਕੁਮਾਰ ਨੇ ਸਾਰਿਆਂ ਨੂੰ ਜੀ ਆਇਆਂ ਕਿਹਾ ਤੇ ਭਗਤ ਸਿੰਘ ਨੂੰ ਸ਼ਰਧਾਂਜਲੀ ਦਿੱਤੀ। ਆਓ ਦੇਖਦੇ ਹਾਂ ਇਹ ਰਿਪੋਰਟ।
ਡੀਓ ਮੈਡਮ ਸ਼੍ਰੀ ਸ਼੍ਰੀਮਤੀ ਰਜਿੰਦਰ ਕੌਰ ਜੀ, ਸਾਡੇ ਐਸਡੀਐਮ ਸਾਹਿਬ ਲਤੀਫ ਅਹਿਮਦ ਸਾਹਿਬ ਅਤੇ ਸਾਡੇ ਬੀਪੀਓ ਮੈਡਮ ਸ਼੍ਰੀਮਤੀ ਸਰੋਜ ਬਾਲਾ ਜੀ ਅਤੇ ਵੱਖ-ਵੱਖ ਵਿਭਾਗਾਂ ਦੇ ਅਫਸਰ ਸਾਹਿਬਾਨ ਨੂੰ ਅਸੀਂ ਜੀ ਆਇਆਂ ਆਖਦੇ ਹਾਂ, ਜੋ ਕਿ ਅੱਜ ਸਕੂਲ ਸਮੂਹ ਨਗਰ ਪੰਚਾਇਤ ਤੇ ਸਮੂਹ ਨਗਰ ਵਾਸੀਆਂ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਭੋਗ ਵਿੱਚ ਪਹੁੰਚੇ ਅਤੇ ਸਰਕਾਰੀ ਪ੍ਰਾਇਮਰੀ school kauriwara ਵਿੱਚ ਆਪਣੇ ਨਰੇਗਾ ਤਹਿਤ ਸ਼ਹੀਦ ਭਗਤ ਸਿੰਘ ਪਾਰਕ ਅਤੇ ਸ਼ਹੀਦ ਭਗਤ ਸਿੰਘ ਸੁਖਦੇਵ ਅਤੇ ਰਾਜਗੁਰੂ ਗੁਰੂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ।
ਸਮਰਪਿਤ ਇਹ ਪਾਰਕ ਪਿੰਡ ਵਾਸੀਆਂ ਦੇ ਉਦਮ ਸਦਕਾ, ਸਕੂਲ ਦੇ ਮੁੱਖ ਅਧਿਆਪਕ ਤੇ ਉਹਨਾਂ ਦੇ ਸਟਾਫ ਦੇ ਸਦਕਾ ਤੇ ਪੇਂਡੂ ਵਿਕਾਸ ਦੇ ਮਹਿਕਮੇ ਦੇ ਵੱਲੋਂ ਕੀਤੇ ਉਦਮ ਸਦਕਾ ਇਹ ਪਾਰਕ ਨੂੰ ਇੰਨਾ ਸੋਹਣਾ ਬਣਾਇਆ ਗਿਆ ਤੇ ਤੁਸੀਂ ਮਤਲਬ ਸਾਲ ਦੇ ਵਿੱਚ ਵਿੱਚ ਹੀ ਇਹਨੂੰ ਬੜਾ ਹਰਾ ਭਰਿਆ ਦੇਖੋਗੇ ਤੇ ਅੱਛਾ ਲੱਗ ਰਿਹਾ ਹੈਗਾ ਵੀ ਤੁਸੀਂ ਥੋੜਾ ਬਹੁਤ ਵਾਤਾਵਰਨ ਵਾਲੇ ਪਾਸੇ ਨੂੰ ਅਸੀਂ ਮੂਵ ਕਰ ਰਹੇ ਹਾਂ। ਸਾਦਾ ਜੀਵਨ, ਹੱਥੀਂ ਕੰਮ। ਮੈਂ ਮਹਿਸੂਸ ਕਰਦਾ ਛੋਟੇ ਬੱਚੇ ਨੇ ਸ਼ਾਇਦ ਮੇਰੀ ਗੱਲ ਨਹੀਂ ਸਮਝਣਗੇ ਇਹ, ਬਾਕੀ ਜਿਹੜੇ ਸਿਆਣੇ ਤੁਸੀਂ ਇੱਥੇ ਬੈਠੇ ਹੋ, ਤੇ ਮੈਨੂੰ ਲੱਗਦਾ ਕਿ ਤੁਹਾਡੀ ਨੱਬੇ ਪਰਸੈਂਟ ਬਿਮਾਰੀ ਦਾ ਇਲਾਜ ਇਸ ਦੋ ਲਾਈਨਾਂ ਦੇ ਵਿੱਚ ਲਿਖਿਆ। ਗੁਰੂ ਨਾਨਕ ਦੇਵ ਜੀ ਆਪ ਖੇਤੀ ਕਰਦੇ, ਉਹਨਾਂ ਦਾ ਪੋਸਟਰ ਸੀਗਾ, ਬੜਾ ਸੋਹਣਾ ਲੱਗਦਾ ਸੀ। ਸਾਦਾ ਜੀਵਨ, ਹੱਥੀਂ ਕੰਮ। ਅਸੀਂ ਜਿੰਨਾ ਕੁ ਵੀ ਕੰਮ ਮਾੜਾ ਮੋਟਾ, ਮਤਲਬ ਖੇਤਾਂ ਦੇ ਵਿੱਚ ਹਰਿਆਲੀ ਦੀ ਆਪਾਂ ਗੱਲ ਕਰੀਏ, ਹੁਣ ਜਿਹੜੇ ਇੱਥੇ ਪੌਦੇ ਲਾਏ ਗਏ ਨੇ ਇਹ ਔਰਨਾਮੈਂਟਲ ਜ਼ਿਆਦਾ ਨੇ। ਜਿਵੇਂ ਜਿਸ ਪਾਸੇ ਤੁਸੀਂ ਬੈਠੇ ਹੋ ਇਸ ਪਾਸੇ ਕੁਝ ਵੱਡੇ ਪੌਦੇ ਲੱਗ ਜਾਂਦੇ, ਜਿਹਦੇ ਨਾਲ ਉਹ ਵੱਡੇ ਹੋ ਕੇ ਉਹ ਛਾਂ ਦਿੰਦੇ। ਆਮ ਤੌਰ ਤੇ ਕੀ ਹੁੰਦਾ, ਗਰਮੀ ਦੇ ਵਿੱਚ ਕਈ ਵਾਰੀ ਬਿਜਲੀ ਦੇ ਵੱਡੇ ਵੱਡੇ ਕੱਟ ਲੱਗਦੇ ਨੇ ਜਾਂ ਗਰਮੀ ਇੰਨਾ ਜ਼ਿਆਦਾ ਹੋ ਜਾਂਦੀ ਹੈ ਕਿ ਉਹ ਬੰਦ ਕਮਰੇ ਟਾਈਪ ਜਿਹੜੇ ਸਰਕਾਰ ਬਣਾਉਂਦੀ ਹੈ ਉਹਦੇ ਵਿੱਚ ਬੱਚਿਆਂ ਨੂੰ ਬੈਠਣਾ ਬੜਾ ਔਖਾ ਹੁੰਦਾ, ਜਾਂ ਕਈ ਵਾਰੀ ਕ੍ਰਾਸ ਵੈਂਟੀਲੇਸ਼ਨ ਨਹੀਂ ਹੁੰਦੀ, ਹਵਾ ਨਹੀਂ ਲੱਗਦੀ ਕਮਰੇ ਵਿੱਚੋਂ।
ਉਸ ਕੇਸ ਦੇ ਵਿੱਚ ਸਾਡਾ ਪਹਿਲਾਂ ਤੋਂ ਇਹ ਰਿਵਾਜ਼ ਰਿਹਾ ਹੈ, ਗਰਮੀਆਂ ਦੇ ਵਿੱਚ ਵੀ ਤੇ ਛਾਂ ਨੂੰ ਅਸੀਂ ਉਹ ਯੂਜ਼ ਕਰਦੇ ਹਾਂ, ਸਰਦੀਆਂ ਦੇ ਵਿੱਚ ਧੁੱਪ ਦੇ ਲਈ ਅਸੀਂ ਕਲਾਸਾਂ ਬਾਹਰ ਲਗਾ ਲੈਂਦੇ ਹਾਂ। ਚਲੋ ਘਾਹ ਤੁਹਾਡਾ ਲੱਗ ਗਿਆ ਤੇ ਸਰਦੀਆਂ ਦੇ ਲਈ ਤਾਂ ਬੜਾ ਵਧੀਆ ਹੋ ਗਿਆ। ਮੈਂ ਬੇਨਤੀ ਕਰਾਂਗਾ ਜੋ ਵੀ ਤੁਹਾਡੀ ਪ੍ਰਬੰਧਕ ਕਮੇਟੀ ਹੈਗੀ ਉਹਨਾਂ ਦੇ ਮੈਂਬਰਾਂ ਨੂੰ ਵੀ ਜੇ ਪੋਸੀਬਲ ਹੈ ਕਿਤੇ ਨਾ ਕਿਤੇ ਕੁਝ ਤੋਂ ਵੱਡੇ ਦਰਖਤ ਵੀ ਲਾ ਲਏ ਜਾਣ। ਇਸ ਬੇਨਤੀ ਨੂੰ ਮੈਂ ਅੱਗੇ ਲਿਜਾਂਦਾ ਹੋਇਆ ਮੈਂ ਬੇਨਤੀ ਕਰਾਂਗਾ ਦੁਬਾਰਾ, ਤੁਹਾਡੇ ਜਿਹੜੇ ਕੱਚੇ ਰਸਤੇ ਸਰਕਾਰੀ ਤੁਹਾਡੇ ਖੇਤਾਂ ਨੂੰ ਜਾਂਦੇ ਨੇ, ਸਰਕਾਰੀ ਸੜਕਾਂ ਜਾਂਦੀਆਂ ਨੇ, ਉਹਨਾਂ ਦੀਆਂ ਪੱਟੜੀਆਂ ਪੂਰੀਆਂ ਕਰੋ। ਪੂਰੀਆਂ ਕਰਨ ਦੇ ਬਾਅਦ ਉਹਦੇ ਤੇ ਤੁਸੀਂ ਪੌਦੇ ਲਗਾ ਲਓ। ਪੌਦੇ ਜਿਹੜੇ ਤੁਸੀਂ ਲਗਾਓਗੇ, ਤੁਹਾਡੀ ਫਸਲ ਦੀ ਮਾਰ ਤਾਂ ਸਿਰਫ ਪੰਜਾਹ ਪਰਸੈਂਟ ਰਹਿ ਜਾਏਗੀ, ਪਰ ਜੋ ਉਹ ਤੁਹਾਨੂੰ ਖੁਸ਼ੀ ਦੇਣਗੇ ਤੇ ਉਹਦੇ ਨਾਲ ਨਾਲ ਹੀ ਵਾਤਾਵਰਨ ਨੂੰ ਸਾਫ਼ ਕਰਨਗੇ, ਤੁਹਾਡੇ ਖੇਤ ਦੇ ਵਿੱਚ ਦਰਖਤ ਜਾਣ ਤੋਂ ਬਚਾਉਣਗੇ। ਜੋ ਕੱਚੇ ਬਾਹਾਂ 'ਚ ਉੱਡਦੀ ਹੈ, ਉਹ ਜਿਹੜਾ ਫਾਇਦਾ ਹੈਗਾ ਤੁਹਾਡਾ ਉਹ ਪੰਜਾਹ ਪਰਸੈਂਟ ਮਾਰ ਨੂੰ ਕਵਰ ਕਰ ਲੇਗਾ। ਉਸ ਤੋਂ ਬਾਅਦ ਤੁਹਾਨੂੰ ਆਮਦਨ ਦਾ ਵੀ ਸਰੋਤ ਬਣਨਗੇ ਤੁਹਾਡੇ ਲਈ। ਇਸੇ ਤਰ੍ਹਾਂ ਜਿੱਥੇ ਕਿਤੇ ਵੀ ਪਿੰਡ ਦੇ ਵਿੱਚ ਤੁਹਾਡੇ, ਸ਼ਾਇਦ ਮੇਰਾ ਅੰਦਾਜ਼ਾ ਹੀ ਹੈ ਵੀ ਪੰਚਾਇਤੀ ਜ਼ਮੀਨ ਘੱਟ ਲੱਗਦੀ ਹੈ ਮੈਨੂੰ, ਛੋਟਾ ਪਿੰਡ ਹੈ, ਜੇ ਕਿਤੇ ਤੁਹਾਡੇ ਕੋਲ ਸ਼ਾਮਲਾਤ ਜ਼ਮੀਨਾਂ ਜਾਂ ਕੁਝ ਹੋਰ, ਜਿਵੇਂ ਆਪਾਂ ਸਕੂਲ 'ਚ ਖੜ੍ਹੇ ਹਾਂ, ਬੜਾ ਛੋਟੀ ਬਿਲਡਿੰਗ ਹੈਗੀ ਹੈ ਜੀ, ਇਹੋ ਜਿਹੀਆਂ ਥਾਵਾਂ ਤੇ ਗੁਰਦੁਆਰਾ ਸਾਹਿਬ ਸਾਡੇ ਕਈ ਵਾਰੀ ਬੜੇ ਖੁੱਲ੍ਹੇ ਥਾਵਾਂ ਤੇ ਨੇ। ਵੈਸੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਤਾਂ ਮੈਂ ਦੇਖਿਆ ਵੀ ਸਾਂਭ ਸੰਭਾਲ ਬੜੀ ਅੱਛੀ ਹੈਗੀ ਹੈ, ਪਰ ਉੱਥੇ ਵੀ ਜਿੱਥੇ ਕਿਤੇ ਵੀ ਸੰਭਵ ਹੋ ਸਕੇ ਅਸੀਂ ਉੱਥੇ ਰੁੱਖ ਜ਼ਰੂਰ ਲਗਾਈਏ। ਤੁਹਾਡਾ ਇਹ ਪਾਰਕ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ। ਬਾਕੀ ਪਹਿਲਾਂ ਵਾਲੀ ਬੇਨਤੀ ਮੈਂ ਰਿਪੀਟ ਕਰਾਂਗਾ, ਅਸੀਂ ਕੋਸ਼ਿਸ਼ ਕਰੀਏ ਵੀ ਜਿੰਨਾ ਵੀ ਜੀਵਨ ਦੇ ਵਿੱਚ ਸਾਦਗੀ ਲਿਆਵਾਂਗੇ ਓਨਾ ਹੀ ਸੁਖੀ ਵੀ ਸੁਖੀ ਵੀ ਰਹਾਂਗੇ ਤੇ ਆਰਥਿਕ ਤੰਗੀ ਵੀ ਸਾਨੂੰ ਝੱਲਣੀ ਨਹੀਂ ਪਏਗੀ। ਇੱਕ ਵਾਰ ਫੇਰ ਸਾਰੇ ਪਿੰਡ ਵਾਸੀਆਂ ਨੂੰ ਤੇ ਸਕੂਲ ਨੂੰ ਬਹੁਤ ਬਹੁਤ ਮੁਬਾਰਕਬਾਦ। ਜੈ ਹਿੰਦ।
ਵੇਖ ਕੇ ਮਨ ਖੁਸ਼ ਹੁੰਦਾ ਕਿ ਕਿੰਨਾ ਮਿਹਨਤੀ ਸਟਾਫ ਹੈ, ਕਿੰਨਾ ਆਪਸ ਵਿੱਚ ਸਹਿਯੋਗ ਕਰ ਰਿਹਾ ਹੈ, ਕਿਉਂਕਿ ਸਾਡੇ ਸਰਕਾਰੀ ਸਕੂਲ ਆ ਜਿਹੜੇ, ਉਹ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਕਿਤੇ ਵੱਧ ਆ ਜਿਹੜਾ ਗਿਆਨ ਰੱਖਦੇ ਆ। ਉਹਦਾ ਕਾਰਨ ਇਹ ਹੈ ਕਿ ਜਿਹੜੇ ਇੱਥੇ ਅਧਿਆਪਕ ਨਿਯੁਕਤ ਕੀਤੇ ਜਾਂਦੇ ਆ, ਉਹ ਪੂਰਾ ਆਪਣੀ ਟ੍ਰੇਨਿੰਗ ਲੈ ਕੇ, ਪੂਰਾ ਜਿਹੜਾ ਟੈਟ ਕਲੀਅਰ ਕਰਕੇ ਉਹਨਾਂ ਨੂੰ ਨਿਯੁਕਤੀ ਪੱਤਰ ਮਿਲਦੇ ਆ। ਕਹਿਣ ਦਾ ਭਾਵ ਕਿ ਕਈ ਪੜਾਵਾਂ ਦੇ ਵਿੱਚੋਂ ਨਿਕਲ ਕੇ ਇੱਕ ਵਧੀਆ ਅਧਿਆਪਕ ਤੁਹਾਨੂੰ ਮਹਿਕਮਾ ਦਿੰਦਾ ਹੈ। ਸੋ ਮੈਂ ਸਾਰੀ ਪੰਚਾਇਤ ਦਾ, ਇੱਥੋਂ ਦੇ ਸਟਾਫ ਦਾ, ਐਸਡੀਐਮ ਸਰ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਨਾਲ ਤੁਸੀਂ ਇਹ ਕੰਮ ਕੀਤਾ।
ਪਹਿਲਾ ਨੰਬਰ ਤਾਂ ਆਪਾਂ ਨੂੰ ਵਾਤਾਵਰਨ ਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਤੇ ਬਾਕੀ ਜੋ ਵੀ ਆਪਾਂ ਕੋਈ ਵਿਆਹ ਦਾ ਜਾਂ ਕਿਸੇ ਮਰਗਤ ਦਾ ਪ੍ਰੋਗਰਾਮ ਕਰਦੇ ਆ, ਇਹਨਾਂ ਨੂੰ ਘਟਾ ਕੇ ਆਪਣੇ ਖਰਚਿਆਂ ਨੂੰ ਉਹੀ ਬੱਚਿਆਂ ਵੱਲ ਲਾਇਆ ਜਾਵੇ, ਬੱਚਿਆਂ ਨੂੰ ਤੇ ਸਕੂਲ ਵੱਲ ਜੋ ਖਰਚਾ ਹੈ ਉਹ ਦਿੱਤਾ ਜਾਵੇ ਤਾਂ ਕਿ ਆਪਣੇ ਜਿਹੜੇ ਬੱਚੇ ਨੇ ਅੱਗੇ ਹੋਰ ਵਿੱਦਿਆ ਪ੍ਰਾਪਤ ਕਰ ਸਕਣ। ਸਾਡੇ ਇਸ ਸਕੂਲ ਦਾ ਸਟਾਫ ਬਹੁਤ ਜ਼ਿਆਦਾ ਮਿਹਨਤੀ ਹੈ। ਮਾਵਾਂ ਨੂੰ ਤੇ ਸਾਰੇ ਮਾਪਿਆਂ ਨੂੰ ਬੇਨਤੀ ਹੈ, ਜੋ ਵੀ ਆਪਦੇ ਬੱਚੇ ਤੁਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਹੋ, ਉਹਨਾਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾਓ। ਇੱਥੇ ਦਾਖਲੇ ਵਧਣ ਦੇ ਨਾਲ ਹੀ ਪੋਸਟਾਂ ਆਉਣਗੀਆਂ। ਜ਼ਰੂਰ ਸਾਡੇ ਮੈਡਮ ਨੂੰ ਇਸ ਗੱਲ ਦਾ ਅਸੀਂ ਕਿਹਾ ਹੋਇਆ, ਮੰਗ ਕੀਤੀ ਹੈ, ਜ਼ਰੂਰ ਇੱਥੇ ਸਟਾਫ ਦੇਵਾਂਗੇ। ਬੱਚਿਆਂ ਦੀ ਗਿਣਤੀ ਵਧਣ ਦੇ ਨਾਲ ਹੀ ਸਟਾਫ ਦੀ ਗਿਣਤੀ ਵੱਧਦੀ ਹੈ। ਸਾਰਿਆਂ ਨੂੰ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਤਾਂ ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ kauriwara ਸਾਡੇ ਇਸ ਬਲਾਕ sardulgarh ਦੇ ਵਿੱਚ ਉਹਨਾਂ ਮੂਹਰਲੇ ਸਕੂਲਾਂ ਦੇ ਵਿੱਚ ਹੈ, ਸਭ ਤੋਂ ਅੱਗੇ ਚੱਲ ਰਿਹਾ ਹੈ, ਜਿਸ ਨੇ ਇਹ ਮਾਣ ਹਾਸਲ ਕੀਤਾ ਹੈ। ਤੇ ਤੁਸੀਂ ਦੇਖਿਆ ਹੋਵੇਗਾ ਕਿ ਹੁਣ ਅਸੀਂ ਸਕੂਲ ਨੂੰ ਸਮਾਰਟ ਸਕੂਲ ਸਰਕਾਰੀ ਪ੍ਰਾਇਮਰੀ school kauriwara ਵਜੋਂ ਜਾਣਨਾ ਸ਼ੁਰੂ ਕਰਾਂਗੇ, ਜਿਹੜੀ ਕਿ ਇੱਕ ਵੱਡੀ ਪ੍ਰਾਪਤੀ ਹੈ। ਇਹ ਪੰਚਾਇਤ, ਪਿੰਡ ਵਾਸੀਆਂ ਤੇ ਪ੍ਰਦੀਪ ਕੁਮਾਰ ਜੀ ਤੇ ਸਟਾਫ ਦੀ ਅਗਵਾਈ ਦੇ ਨਾਲ ਸੰਭਵ ਹੋਇਆ। ਮੈਂ ਦੱਸਣਾ ਚਾਹਾਂਗਾ ਮਾਪਿਆਂ ਨੂੰ ਕਿ ਸਾਡੇ ਇਸ ਸਕੂਲ ਦੇ ਵਿੱਚ ਇੱਥੇ ਪ੍ਰਾਇਮਰੀ ਕਲਾਸਾਂ ਦੇ ਨਾਲ, ਪਹਿਲੀ ਤੋਂ ਲੈ ਕੇ ਪੰਜਵੀਂ ਦੇ ਨਾਲ ਪ੍ਰੀ ਪ੍ਰਾਇਮਰੀ, ਜਿਹੜੀ ਕਿ ਸਾਡੇ ਸਰਕਾਰੀ ਸਕੂਲਾਂ ਵਿੱਚ ਕਿਤੇ ਨਾ ਕਿਤੇ ਘਾਟ ਮਹਿਸੂਸ ਹੁੰਦੀ ਸੀ, ਤਿੰਨ ਸਾਲ ਤੋਂ ਲੈ ਕੇ ਛੇ ਸਾਲ ਦੇ ਬੱਚਿਆਂ ਨੂੰ ਪ੍ਰੀ ਪ੍ਰਾਇਮਰੀ ਵਜੋਂ ਪੜ੍ਹਾਇਆ ਜਾਂਦਾ ਹੈ। ਉਸ ਦੀ ਇੱਕ ਸਪੈਸ਼ਲ ਕਲਾਸ ਸਮਾਰਟ ਕਲਾਸ ਵਜੋਂ ਲੱਗਦੀ ਹੈ, ਜਿੱਥੇ ਹੁਣ ਇਸ ਸਕੂਲ ਨੂੰ ਪੰਜਾਬ ਸਰਕਾਰ ਵੱਲੋਂ ਪ੍ਰੋਜੈਕਟਰ ਮੁਹੱਈਆ ਕਰਾਇਆ ਗਿਆ ਹੈ, ਗ੍ਰੀਨ ਬੋਰਡ ਮੁਹੱਈਆ ਕਰਾਏ ਗਏ ਨੇ ਤੇ ਹੋਰ ਵੱਖ-ਵੱਖ ਖੇਡ ਵਿਧੀ ਨਾਲ ਪੜ੍ਹਾਉਣ ਵਾਲੀ ਸਮੱਗਰੀ ਤੇ ਸਮਾਨ ਮੁਹੱਈਆ ਕਰਾਇਆ ਜਾ ਚੁੱਕਿਆ ਹੈ।
Sardulgarh ਤੋਂ ਜਸਵਿੰਦਰ ਸਹੋਤਾ, times today.